ਸੁਪਰੀਮ ਕੋਰਟ ਨੇ ਜੋ ਆਈਡਾਹੋ ਦੇ ਵਿੱਚ ਇੱਕ ਰੂਲ ਜੋ Abortion ਦੇ ਸੰਬੰਧ ਦੇ ਵਿੱਚ ਆ, ਉਹ ਐਕਸੈਪਸ਼ਨ ਦੇਣ ਦੇ ਵਿੱਚ ਅਲਾਓ ਕਰ ਦਿੱਤਾ ਹੈਗਾ ਵੀ ਜੇ ਲੱਗਦਾ ਆ ਵੀ ਜਿਹੜੀ ਮਾਂ ਆ ਉਹ ਉਹਦੀ ਲਾਈਫ ਨੂੰ ਖਤਰਾ ਹੋ ਸਕਦਾ ਤੇ Abortion ਹੋ ਸਕਦਾ ਹੈਗਾ, ਐਕਸੈਪਸ਼ਨਸ ਦਿੱਤੀਆਂ ਆ। ਸੈਕੰਡ Abortion case ਸੀਗਾ ਇਹ ਸੁਪਰੀਮ ਕੋਰਟ ਦਾ, ਜਦੋਂ ਤੋਂ ਹੀ ਰੋ ਵਰਸਸ ਵੇਡ ਵਾਲਾ ਜਿਹੜਾ ਆ ਓਵਰਟਰਨ ਹੋਇਆ ਹੈਗਾ ਆ। ਇਹ ਮੋਲੀ ਵਰਸਸ ਯੂਐਸ ਤੇ ਆਈਡਾਹੋ ਵਰਸਸ ਯੂਐਸ ਦਾ ਜਿਹੜਾ ਕੇਸ ਸੀਗਾ, ਇਹ ਕਾਫੀ ਨੈਸ਼ਨਲ ਅਟੈਂਸ਼ਨ ਇਹਦੇ ਵਿੱਚ ਆਇਆ ਸੀਗਾ। ਜਸਟਿਸ ਐਮੀ ਬੈਰਟ, ਜੋ ਚੀਫ ਜਸਟਿਸ ਰਾਬਰਟ ਤੇ ਜਸਟਿਸ ਬ੍ਰੈਡ ਕੈਵਨਾ, ਇਹ ਸਾਰੇ ਐਗਰੀ ਕੀਤੇ ਹੈਗੇ ਆ ਇਸ ਇਸ਼ੂ ਦੇ ਵਿੱਚ। ਹਾਂ, ਸਾਨੂੰ ਜਿਹੜੀ ਆ ਜੇ Abortion ਕਰਾਉਣਾ ਚਾਹੁੰਦਾ ਹੈ ਕੋਈ, ਜਿਹੜਾ ਲੱਗਦਾ ਜਿਹਦੀ ਲਾਈਫ ਨੂੰ ਬਹੁਤ ਖਤਰਾ ਹੋਊਗਾ, ਤਾਂ ਜੇ ਨਾ ਹੋਇਆ ਤੇ ਉਹ ਫਿਰ ਕਰਵਾ ਸਕਦਾ ਹੈ।
ਬਿਲਕੁਲ। ਸੋ ਸੁਪਰੀਮ ਕੋਰਟ ਦੇ ਵਿੱਚ ਬੜੇ ਅਹਿਮ ਫੈਸਲੇ ਜਿਹੜੇ ਉਹ ਆ ਰਹੇ ਨੇ ਤੇ ਉਹਨਾਂ ਦੇ ਵਿੱਚੋਂ ਹੀ ਇੱਕ ਆ ਜਿਹਦੇ ਵਿੱਚ ਉਹਨਾਂ ਨੇ ਇਹ ਜਿਹੜਾ ਫੈਸਲਾ ਆ ਉਹ ਹੁਣ ਦਿੱਤਾ ਹੈ। ਉਹਨਾਂ ਨੇ ਬਲੌਕ ਜਿਹੜਾ ਆ ਇਹ ਅਲਾਓ, ਸੌਰੀ, ਜਿਹੜਾ ਉਹ ਕਰ ਦਿੱਤਾ ਆ ਇਸ ਦੇ ਵਿੱਚ ਵੀ ਜਿਹੜੇ ਐਮਰਜੈਂਸੀ ਅਬੋਰਸ਼ਨਸ ਆ ਆਈਡਾਹੋ ਦੇ ਵਿੱਚ ਉਹ ਚੱਲਦੇ ਜਿਹੜੇ ਉਹ ਰਹਿਣਗੇ। ਤੇ ਇਸੇ ਦੇ ਨਾਲ ਹਾਂਜੀ, ਸੌਰੀ, ਹਾਂਜੀ,
ਅਗਲੀ ਜਿਹੜੀ ਖਬਰ ਆ ਉਹ ਰਾਜਕਰਨਵੀਰ ਸਿੰਘ ਜੀ ਇਸੇ ਸੁਪਰੀਮ ਕੋਰਟ ਦੇ ਨਾਲ ਹੀ ਜੁੜੀ ਆ ਰਹੀ ਹੈ। ਸੁਪਰੀਮ ਕੋਰਟ ਦੇ ਇੱਕ ਹੁਕਮ ਦੇ ਨਾਲ ਬਾਈਡਨ ਪ੍ਰਸ਼ਾਸਨ ਦਾ ਜਿਹੜਾ ਏਅਰ ਪੋਲਿਊਸ਼ਨ ਦੇ ਨਾਲ ਨਜਿੱਠਣ ਦਾ ਜਿਹੜਾ ਪਲਾਨ ਸੀਗਾ, ਉਹਨੂੰ ਝਟਕਾ ਲੱਗਿਆ। ਸੁਪਰੀਮ ਕੋਰਟ ਨੇ ਟੈਂਪਰੇਰੀ ਜਿਹੜਾ ਹੋਲਡ ਆ ਉਹ ਲਾ ਦਿੱਤਾ ਹੈ ਤੇ ਇਹ ਹੁਣੇ ਜਿਹੜਾ ਫੈਸਲਾ ਕੁਝ ਹੀ ਸਮੇਂ ਪਹਿਲਾਂ ਆਇਆ ਤੇ ਇਹਦੇ ਨਾਲ ਦੱਸਦੇ ਆ ਕਿ ਜਿਹੜਾ ਐਨਵਾਇਰਮੈਂਟ ਨੂੰ ਪ੍ਰੋਟੈਕਸ਼ਨ ਕਰਨ ਦਾ ਜਿਹੜਾ ਇਹਨਾਂ ਦਾ ਫੈਸਲਾ ਸੀਗਾ, ਉਹਨੂੰ ਝਟਕਾ ਲੱਗਿਆ ਮੰਨਿਆ ਜਾ ਰਿਹਾ। ਤੇ ਇਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਕਲਾਈਮੇਟ ਚੇਂਜ ਤੇ ਵਾਟਰ ਪੋਲਿਊਸ਼ਨ ਦੇ ਨਾਲ ਸਿੱਝਣ ਦੇ ਲਈ ਜਿਹੜੇ ਬਾਈਡਨ ਪ੍ਰਸ਼ਾਸਨ ਵੱਲੋਂ ਉਪਰਾਲੇ ਕੀਤੇ ਜਾ ਰਹੇ ਸੀ ਜਾਂ ਜਿਹੜੀਆਂ ਨੀਤੀਆਂ ਤਿਆਰ ਕੀਤੀਆਂ ਜਾ ਰਹੀਆਂ ਸੀ, ਉਹਨਾਂ ਦੇ ਵਿੱਚ ਹੁਣ ਵਿਰਾਮ ਲੱਗ ਜਾਣਾ, ਉਹਨਾਂ ਨੂੰ ਬ੍ਰੇਕ ਲੱਗ ਜਾਣੀ ਹੈ। 5 ਦੇ 4 ਦੇ ਨਾਲ ਇਹ ਫੈਸਲਾ ਆਇਆ। ਜਸਟਿਸ ਜਿਹੜੇ ਐਮੀ ਕੋਨੀ ਬੈਨਟ ਸੀਗੇ, ਉਹਨਾਂ ਨੇ ਇਹਦੇ ਨਾਲ ਸਹਿਮਤੀ ਜਿਹੜੀ ਹੈ ਇਸ ਦੇ ਨਾਲ ਬਿੱਲ ਦੇ ਨਾਲ ਨਹੀਂ ਪ੍ਰਗਟਾਈ।
ਬੈਰਟ। ਜੀ ਬਿਲਕੁਲ। ਜਿਹੜੇ ਇਸ ਸੈਸ਼ਨ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਇੱਕ ਹੋਰ ਫੈਸਲਾ ਆਇਆ ਆ, ਇਹ ਪਰਡਿਊ Pharmaceutical ਆ, ਉਸ ਦੀ ਜਿਹੜੀ ਓਪੀਆਇਡ ਦਾ ਜਿਹੜਾ ਮਸਲਾ ਹੈ, ਸੈਟਲਮੈਂਟ ਆ, ਉਸ ਨੂੰ ਲੈ ਕੇ ਸੁਪਰੀਮ ਕੋਰਟ ਨੇ ਇਸ ਮਾਮਲੇ ਨੂੰ ਰਿਜੈਕਟ ਕਰ ਦਿੱਤਾ, ਸੈਟਲਮੈਂਟ ਨੂੰ, ਜਿਹਦੇ ਵਿੱਚ ਜਿਹੜਾ ਸੈਕਲਰ ਪਰਿਵਾਰ ਆ, ਜੋ ਕਿ ਪਰਡਿਊ ਫਾਰਮਾ ਦਾ ਮੇਨ ਕਰਤਾ ਧਰਤਾ ਆ, ਉਹਨਾਂ ਨੇ ਇਸ ਸੈਟਲਮੈਂਟ ਨੂੰ ਰਿਜੈਕਟ ਕਰ ਦਿੱਤਾ ਸੀ। ਇਸ ਸੈਟਲਮੈਂਟ ਦੇ ਤਹਿਤ ਜਿਹੜਾ ਸੈਕਲਰ ਫੈਮਿਲੀ ਆ ਉਹ ਬਚ ਜਾਂਦੀ ਸੀ। ਉਹ ਜਿਹੜੀ ਨੇਸ਼ਨ ਦੇ ਵਿੱਚ ਓਪੀਆਇਡ ਦੀ ਐਪੀਡੈਮਿਕ ਫੈਲੀ ਆ, ਜਿਹਦੇ ਕਰਕੇ ਲੱਖਾਂ ਹੀ ਲੋਕ ਹਰ ਸਾਲ ਮਰ ਰਹੇ ਆ।
ਉਹਨਾਂ ਨੇ ਜਿਹੜਾ ਉਹ ਕਿਹਾ ਆ ਵੀ ਇਹ ਪਰਿਵਾਰ ਦਾ ਬੇਸਿਕਲੀ ਉਹ ਸ਼ੀਲਡ ਕਰ ਰਹੇ ਸੀ ਵੀ ਇਦਾਂ ਦਾ ਕੋਈ ਕਸੂਰ ਨਹੀਂ ਆ, ਪਰ ਇਹਦੇ ਵਿੱਚ ਉਹਨਾਂ ਨੇ ਉਹ ਸੈਟਲਮੈਂਟ ਨੂੰ ਰੱਦ ਕਰ ਦਿੱਤਾ ਆ। ਜਸਟਿਸ ਨੀਲ ਗੋਰਸਚ, ਉਹਨਾਂ ਨੇ ਮੈਜੋਰਟੀ ਦੇ ਲਈ ਓਪੀਨੀਅਨ ਲਿਖਿਆ। ਇਹ ਵੀ 4-5 ਦੇ ਨਾਲ ਇਸ ਸੈਟਲਮੈਂਟ ਦੇ ਉਲਟ ਬੇਸਿਕਲੀ ਫੈਸਲਾ ਆਇਆ ਆ। ਸੈਕਲਰਜ਼ ਜਿੱਥੇ ਕਹਿੰਦੇ ਵੀ ਰਿਲੀਫ ਦੀ ਮੰਗ ਕਰ ਰਹੇ ਸੀਗੇ ਬੈਂਕਰਪਸੀ ਤੋਂ ਵੀ ਵੱਧ, ਵੀ ਉਹ ਉਹਨਾਂ ਕਲੇਮਸ ਤੋਂ ਬਚਣਾ ਚਾਹੁੰਦੇ ਸੀ ਜਿਹਦੇ ਵਿੱਚ ਲੋਕ ਰੋਂਗਫੁਲ ਡੈਥ ਜਾਂ ਫਰਾਡ ਦੇ ਚਾਰजेस ਉਹਨਾਂ ਉੱਤੇ ਲਾ ਸਕਦੇ ਸੀਗੇ। ਉਹ ਸਾਰੀ ਚੀਜ਼ ਤੋਂ ਜਿਹੜਾ ਇੱਕ ਹਿਸਾਬ ਦੇ ਨਾਲ ਉਹ ਦਰਵਾਜ਼ੇ ਇੱਕ ਹਿਸਾਬ ਨਾਲ ਸੁਪਰੀਮ ਕੋਰਟ ਨੇ ਮੁੜ ਦੁਬਾਰਾ ਜਿਹੜਾ ਉਹ ਖੋਲ ਦਿੱਤੇ ਹੈਗੇ ਆ। ਸੋ ਜਸਟਿਸ ਬ੍ਰੈਟ ਕੈਵਨਾ, ਉਹ ਵੀ ਕੰਜ਼ਰਵੇਟਿਵ ਜਸਟਿਸ ਆ, ਉਹਨਾਂ ਨੇ ਇਸ ਦੇ ਡਿਸੈਂਟ ਦੇ ਲਈ ਜਿਹੜਾ ਉਹ ਲਿਖਿਆ ਆ। ਸੋ ਕਹਿੰਦੇ ਵੀ ਇਹ ਹੁਣ ਸਾਰੀਆਂ ਚੀਜ਼ਾਂ ਇਸ ਟਾਈਮ ਸਾਹਮਣੇ ਆ। ਸੋ ਜਿਹਦੇ ਵਿੱਚ ਹੁਣ ਦੇਖੋ ਅੱਗੇ ਕੀ ਬਣਦਾ ਆ। ਇੱਕ ਪਾਸੇ ਕਹਿ ਰਹੇ ਆ ਵੀ ਜਿਹੜੇ ਵਿਕਟਮਸ ਆ, ਉਹਨਾਂ ਦੇ ਉੱਤੇ ਇਹ ਮਾੜਾ ਪ੍ਰਭਾਵ ਪਵੇਗਾ। ਇੱਕ ਪਾਸੇ ਜਿਹੜੇ ਸੈਕਲਰਸ ਆ, ਉਹ ਬੈਂਕਰਪਸੀ ਕਰਕੇ ਜਿਹੜਾ ਇਸ ਦੇ ਵਿੱਚੋਂ ਬਚਣਾ ਚਾਹੁੰਦੇ ਸੀਗੇ, ਜਿਹੜੀ ਸ਼ੀਲਡ ਕਰਦੀ ਸੀਗੀ ਇਸ ਫੈਮਿਲੀ ਨੂੰ ਜਿਹੜੇ ਫਿਊਚਰ ਲਾਸੂਟਸ ਤੋਂ। ਸੋ ਹੁਣ ਉਸ ਸੈਟਲਮੈਂਟ ਨੂੰ ਜਿਹੜੀ ਸੁਪਰੀਮ ਕੋਰਟ ਆ, ਉਹਨਾਂ ਨੇ ਰੱਦ ਕਰ ਦਿੱਤਾ ਹੈਗਾ ਆ।
ਜੀ ਬਿਲਕੁਲ, ਇਹ 10 ਬਿਲੀਅਨ ਡਾਲਰ ਦਾ ਸੈਟਲਮੈਂਟ ਸੀਗਾ ਜਿਸ ਨੂੰ ਰੱਦ ਕੀਤਾ ਗਿਆ ਹੈਗਾ।